ਕਾਜੀ ਨੇ ਫਤਵਾ ਦਿੱਤਾ ਕਿ ਸਭ ਤੋਂ ਪਹਿਲਾਂ ਇਹਨਾਂ ਦੇ ਜਿਹੜੇ ਸਿੱਖ ਨੇ ਨਾ, ਕਿਉਂਕਿ ਮਤੀ ਦਾਸ ਦੇ ਕੋਲੋਂ ਇਹ ਬੋਲ ਸੁਣੇ ਸਨ ਜਦੋਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਇੱਕ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ। ਉਹ ਪਿੰਜਰੇ ਦੇ ਵਿੱਚ ਦੀ ਬਣਤਰ ਪਤਾ ਕਿਸ ਤਰ੍ਹਾਂ ਦੀ ਹੈ? ਉਹ ਇਹੋ ਜਿਹੀ ਬਣਤਰ ਦਾ ਵੀ ਉਹਦੇ ਅੰਦਰਲੇ ਪਾਸੇ ਸੂਏ ਲੱਗੇ ਹੋਏ ਨੇ, ਉੱਪਰਲੇ ਪਾਸੇ ਵੀ ਵਿਦਵਾਨ ਸੱਜਣ ਕਹਿੰਦੇ ਸੂਏ ਲੱਗੇ ਹੋਏ ਨੇ, ਤੇ ਉਹ ਸਤਿਗੁਰਾਂ ਦੇ ਕੱਦ ਦੇ ਮੁਤਾਬਕ ਨਹੀਂ, ਹਾਲਾਂਕਿ ਛੋਟਾ। ਹੁਣ ਨਾ ਸਤਿਗੁਰੂ ਜੀ ਕਹਿੰਦੇ ਉਹਦੇ ਵਿੱਚ ਚੰਗੀ ਤਰ੍ਹਾਂ ਬੈਠ ਸਕਦੇ ਨੇ, ਨਾ ਖੜ੍ਹ ਸਕਦੇ ਨੇ, ਨਾ ਢੋਹ ਲਾ ਸਕਦੇ ਨੇ, ਪਿਛਲੇ ਪਾਸੇ ਵੀ ਸੂਏ ਲੱਗੇ ਹੋਏ ਨੇ। ਹੁਣ ਜਦੋਂ ਇਹ ਹਾਲਤ ਭਾਈ ਮਤੀ ਦਾਸ ਜੀਆਂ ਨੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦੀ ਦੇਖੀ, ਕਿਉਂਕਿ ਗੁਰੂ ਕਾ ਸਿੱਖ ਵਾਸਤੇ ਇਹ ਬਰਦਾਸ਼ਤ ਕਰਨਾ ਬੜਾ ਔਖਾ ਹੁੰਦਾ ਹੈ ਵੀ ਜਦੋਂ ਉਹਦੇ ਗੁਰੂ ਦੀ ਬੇਅਦਬੀ ਹੁੰਦੀ ਹੋਵੇ, ਗੁਰੂ ਦੀ ਬੇਅਦਬੀ ਹੁੰਦੀ ਹੋਵੇ। ਇੱਕ ਉਹ ਵੀ ਸਨ ਤੇ ਇੱਕ ਅੱਜ ਵੀ, ਮੈਨੂੰ ਖਿਮਾ ਕਰੋ, ਨਿੱਤਾ ਪ੍ਰਤੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਸਾਡੀਆਂ ਅੱਖਾਂ ਦੇ ਸਾਹਮਣੇ ਹੋ ਰਹੀਆਂ ਨੇ, ਤੇ ਅਸੀਂ ਫਿਰ ਵੀ ਮੂਕ ਦਰਸ਼ਕ ਬਣ ਕੇ ਬੈਠੇ ਹੋਏ ਹਾਂ। ਉਚਾਰਨ ਕਰੋ ਸਤਿਨਾਮ। ਸੋ ਵਿਚਾਰ ਸਤਿਗੁਰਾਂ ਦੀ ਇਸ ਤਰ੍ਹਾਂ ਦੀ ਹਾਲਤ ਦੇਖ ਕੇ ਨਾ ਭਾਈ ਮਤੀ ਦਾਸ ਭਾਈ ਮਤੀ ਦਾਸ ਸਤਿਗੁਰਾਂ ਨੂੰ ਮੁਖਾਤਬ ਹੋ ਕੇ ਕਹਿਣ ਲੱਗਾ, ਪਾਤਸ਼ਾਹ ਮੇਰੇ ਕੋਲੋਂ ਤੁਹਾਡਾ ਇਹ ਦੁੱਖ ਸਹਾਰਿਆ ਨਹੀਂ ਜਾਂਦਾ, ਕਿਰਪਾ ਕਰੋ ਮੈਨੂੰ ਹੁਕਮ ਕਰੋ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ। ਗੁਰੂ ਕਾ ਸਿੱਖ ਪਿੰਜਰੇ ਦੇ ਵਿੱਚ ਬੰਦ ਹੈ ਤੇ ਉਧਰੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਉੱਪਰ ਅੱਤ ਦਾ ਤਸੱਦਦ ਕੀਤਾ ਜਾ ਰਿਹਾ ਹੈ। ਕਹਿਣ ਲੱਗਾ ਵੀ ਮੈਨੂੰ ਹੁਕਮ ਕਰੋ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ। ਪਾਤਸ਼ਾਹ ਮੁਸਕਰਾ ਕੇ ਮਤੀ ਦਾਸ ਨੂੰ ਕਹਿਣ ਲੱਗੇ, ਮਤੀ ਦਾਸਾ ਭਾਈ ਇਹ ਤਾਕਤ ਤੂੰ ਕਿੱਥੋਂ ਪ੍ਰਾਪਤ ਕੀਤੀ ਹੈ? ਇਹ ਤਾਕਤ ਤੂੰ ਕਿੱਥੋਂ ਪ੍ਰਾਪਤ ਕੀਤੀ ਹੈ? ਮਤੀ ਦਾਸ ਕਹਿਣ ਲੱਗਾ, ਪਾਤਸ਼ਾਹ ਤੁਹਾਡੇ ਚਰਨਾਂ ਦੇ ਵਿੱਚ ਰਹਿੰਦਿਆਂ ਇਹ ਤਾਕਤ ਪ੍ਰਾਪਤ ਹੋਈ ਹੈ। ਸਤਿਗੁਰੂ ਕਹਿਣ ਲੱਗੇ, ਅਜਰ ਨੂੰ ਜਰਨ ਦੀ ਸ਼ਕਤੀ ਜੇ ਸਾਡੇ ਕੋਲ ਹੈ, ਅਸੀਂ ਜਿਹੜੀ ਨਾ ਜਰਨ ਵਾਲੀ ਗੱਲ ਹੈ ਉਹਨੂੰ ਅਸੀਂ ਜਰੀ ਜਾ ਰਹੇ ਹਾਂ, ਉਹਨੂੰ ਅਸੀਂ ਪ੍ਰਵਾਨ।